Lok Awaz Sukhdev Singh channel YouTube। ਅੱਜ ਦਾ ਜੋ ਗੱਲਬਾਤ ਦਾ ਮੇਰਾ ਵਿਸ਼ਾ ਹੈ, ਉਹ ਸਿਆਸੀ ਕਰਨ ਦੀ ਜੋ ਭੀੜਾਂ ਕਿਵੇਂ ਜਟਾਈਆਂ ਜਾਂਦੀਆਂ ਨੇ ਅਤੇ ਕਿਵੇਂ ਜਟਾਈਆਂ ਜਾਣੀਆਂ ਚਾਹੀਦੀਆਂ। ਜਿੱਥੇ ਕਿ ਇਸ ਵਕਤ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ ਅਤੇ ਹਰ ਤਰ੍ਹਾਂ ਦੀ ਸਿਆਸੀ ਪਾਰਟੀ ਆਪਣੇ ਵੋਟਰਾਂ ਨੂੰ ਭਰਮਾਉਣ 'ਤੇ ਹੋਈ ਆ ਅਤੇ ਉਹਦੇ ਵਿੱਚ ਹਰ ਪਾਰਟੀ ਆਪਣੇ ਆਪਣੇ ਭੀੜ ਦਾ ਆਗਾਜ਼ ਕਰਨਾ ਚਾਹੁੰਦੀ ਆ ਅਤੇ ਆਪਣੀ ਜਿੱਤ ਦਾ ਚਿੰਨ੍ਹ ਜਿਹੜਾ ਵਾ ਉਹ ਦੱਸਣਾ ਚਾਹੁੰਦੀ ਹੈ ਕਿ ਜਿੱਤ ਸਾਡੀ ਹੈ। ਜਿੱਤ ਵਿਖਾਵੇ ਦੀਆਂ ਭੀੜਾਂ ਨਾਲ ਨਹੀਂ ਹੁੰਦੀ, ਜਿੱਤ ਤੇ ਆਮ ਲੋਕਾਂ ਦੀ ਉਹਨਾਂ ਵੋਟਰਾਂ ਦੇ ਨਾਲ ਹੁੰਦੀ ਹੈ ਜਦੋਂ ਵੋਟਾਂ ਦੇ ਸਮੇਂ 'ਤੇ ਵੋਟਾਂ ਪਾਈਆਂ ਜਾਂਦੀਆਂ ਅਤੇ ਗਿਣਤੀ ਦੇ ਪ੍ਰਭਾਵ ਜਦੋਂ ਸਾਹਮਣੇ ਆਉਂਦੇ ਨੇ, ਉਸ ਦੇ ਨਾਲ ਹੀ ਪਤਾ ਚੱਲਦਾ ਹੈ ਕਿ ਕਿਸ ਪਾਰਟੀ ਨੂੰ ਕਿੰਨੀ ਵੋਟ ਮਿਲੀ ਹੈ ਅਤੇ ਲੋਕਾਂ ਨੇ ਕਿਸ ਨੂੰ ਤਾਜ ਜਿਹੜਾ ਉਹ ਸਿਰ ਪਹਿਨਾਇਆ ਹੈ। ਉਹ ਪਾਰਟੀ ਦੀਆਂ ਸੇਵਾਵਾਂ ਦੇ ਉੱਤੇ ਨਿਰਭਰ ਕਰਦਾ ਹੈ ਅਤੇ ਲੋਕਾਂ ਦੀ ਜਿਹੜੀ ਚੰਗੀ, ਲੋਕਾਂ ਦੇ ਪੱਖਾਂ ਦੀ ਚੰਗੀ ਗੱਲ ਕੀਤੀ ਜਾਵੇ ਅਤੇ ਲੋਕਾਂ ਦੇ ਪੱਖਾਂ ਦਾ ਜਿਹੜਾ ਉਹ ਖਿਆਲ ਰੱਖਿਆ ਜਾਵੇ ਹਰ ਤਰ੍ਹਾਂ ਦਾ। ਉਹ ਜਦੋਂ ਕੋਈ ਕਮੀਆਂ ਅਤੇ ਪੇਸ਼ੀਆਂ ਸਿਆਸੀ ਲੋਕਾਂ ਦੇ ਵਿੱਚ ਰਹਿ ਜਾਂਦੀਆਂ ਨੇ ਅਤੇ ਉਹਨਾਂ ਸਿਆਸੀ ਪਾਰਟੀਆਂ ਨੂੰ ਆਪਣੇ ਵੋਟਰ ਜਿਹੜੇ ਹੈਗੇ ਆ ਉਹ ਬਹੁਤ ਨਕਾਰ ਦਿੰਦੇ ਨੇ ਆਪਣੀ ਵੋਟ ਦਾ ਇਸਤੇਮਾਲ ਕਰਕੇ, ਕਿਉਂਕਿ ਵੋਟ ਇੱਕ ਲੋਕਤੰਤਰ ਦੀ ਤਾਕਤ ਹੈ ਅਤੇ ਵੋਟ ਦਾ ਇਸਤੇਮਾਲ ਕਰਨਾ ਸਾਰਿਆਂ ਦਾ ਹੱਕ ਹੈ। ਚੰਗੇ ਨੇਤਾ ਚੁਣਨ ਦਾ ਇੱਕ ਸਮਾਂ ਹੁੰਦਾ ਹੈ, ਚੰਗੀਆਂ ਪਾਰਟੀਆਂ ਨੂੰ ਅੱਗੇ ਲਿਆਉਣ ਦਾ ਇੱਕ ਸਮਾਂ ਹੁੰਦਾ ਹੈ ਕਿ ਕਿਸ ਤਰ੍ਹਾਂ ਕਰਕੇ ਲੋਕਾਂ ਨੇ ਜਿਹੜੇ ਸਮੇਂ ਦੇ ਨਾਲ ਨਾਲ ਲੀਡਰਾਂ ਨੇ, ਪਾਰਟੀਆਂ ਨੇ ਆਪਣੇ ਏਜੰਡੇ ਰੱਖੇ ਹੁੰਦੇ ਆ ਅਤੇ ਆਪਣੇ ਲੋਕਾਂ ਨੂੰ ਕੀ ਦੇਣਾ ਹੈ, ਲੋਕਾਂ ਦੇ ਕਿਹੜੇ ਕਾਰਜ ਕੀਤੇ ਜਾਣੇ ਹਨ ਅਤੇ ਲੋਕਾਂ ਦੇ ਹਿੱਤਾਂ ਦੀ ਕੀ ਕੀ ਗੱਲ ਕਰਨੀ ਹੈ ਅਤੇ ਲੋਕਾਂ ਦੇ ਆਮ ਲੋਕਾਂ ਦੀ ਰੱਖਿਆ ਕਿਵੇਂ ਕੀਤੀ ਜਾਣੀ ਹੈ, ਉਹਦੇ ਵਿੱਚ ਹੀ ਸਾਰੇ ਆਪੋ ਆਪਣਾ ਚੋਣ ਮੈਨੀਫੈਸਟੋ ਦਾ ਬਿਗਲ ਵਜਾਉਂਦੇ ਹਨ। ਹਰ ਪਾਰਟੀ ਆਪਣੇ ਆਪ 'ਚ ਇੱਕ ਖਿੱਚਣ ਦਾ ਜਿਹੜਾ ਉਪਰਾਲਾ ਕਰਦੀ ਹੈ ਅਤੇ ਚੋਣ ਮੈਨੀਫੈਸਟੋਆਂ ਦੇ ਵਿੱਚ ਜਿਹੜਾ ਬਹੁਤ ਕੁਝ ਦੇ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜੇ ਸਿੱਟੇ ਨਿਕਲਦੇ ਉਹ ਜਨਤਾ ਦੇ ਸਾਹਮਣੇ ਆਉਂਦੇ ਹਨ ਅਤੇ ਫਿਰ ਜਿਹੜੀ ਜਨਤਾ ਹੈ, ਜਦੋਂ ਲੋਕਾਂ ਦੀ ਕੋਈ ਗੱਲ ਨਾ ਸੁਣੀ ਜਾਵੇ, ਵਾਅਦਿਆਂ 'ਤੇ ਖਰੇ ਨਾ ਉਤਰੇ ਜਾਣ, ਅਤੇ ਫਿਰ ਉਹਨਾਂ ਨੂੰ ਜਨਤਾ ਨਕਾਰ ਦਿੰਦੀ ਹੈ। ਸੋਚ ਕੇ ਸਮਝ ਕੇ ਜਦੋਂ ਆਮ ਲੋਕ ਆਪਣੇ ਨੇਤਾ ਨੂੰ ਚੁਣਦੇ ਹਨ, ਉਸ ਵਕਤ ਬੜਾ ਖੁਸ਼ੀਆਂ ਦਾ ਇਜ਼ਹਾਰ ਕਰਦੇ ਹਨ, ਢੋਲ ਵਜਾ ਕੇ, ਲੱਡੂ ਵੰਡ ਕੇ, ਗਲਾਂ ਵਿੱਚ ਹਾਰ ਪਾ ਕੇ। ਉਹ ਫਿਰ ਉਹਨਾਂ ਨੇਤਾ 'ਤੇ ਨਿਰਭਰ ਹੋ ਜਾਂਦਾ ਹੈ ਕਿ ਆਪਣੀ ਜਨਤਾ ਨੂੰ ਖੁਸ਼ ਕਿਵੇਂ ਰੱਖਣਾ ਹੈ, ਕਿਉਂਕਿ ਆਪਣੀ ਜਨਤਾ ਨੂੰ ਖੁਸ਼ ਤਾਂ ਹੀ ਰੱਖਿਆ ਜਾਂਦਾ ਹੈ ਜਦੋਂ ਆਪਣੇ ਕੀਤੇ ਹੋਏ ਵਾਅਦਿਆਂ ਦੇ ਮੁਤਾਬਕ ਜਦੋਂ ਅਸੀਂ ਚੱਲਦੇ ਹਾਂ ਤੋ ਖਰੇ ਉਤਰਦੇ ਹਾਂ ਅਤੇ ਫਿਰ ਸਮਾਂ ਜਿਹੜਾ ਅੱਗੇ ਉਹ ਲੈ ਕੇ ਚੱਲਦਾ ਹੈ। ਉਹ ਸਮੇਂ ਦੀ ਰਫਤਾਰ ਦੇ ਨਾਲ ਹੀ ਅੱਗੇ ਫੇਰ ਜਿਹੜਾ ਪਾਰਟੀ ਦਾ ਧੁਰਾ ਬਣਨਾ ਹੁੰਦਾ ਹੈ, ਉਹ ਅਗਲੇ ਸਮੇਂ ਦੇ ਨਾਲ ਉਹ ਧੁਰਾ ਕੰਮ ਕਰਦਾ ਹੈ ਜਦੋਂ ਇੱਕ ਚੰਗੇ ਕੰਮ ਕੀਤੇ ਹੋਣ। ਅਤੇ ਜਦੋਂ ਕੋਈ ਚੰਗੇ ਕੰਮ ਕਰਨ ਦੇ ਬਾਵਜੂਦ ਜਦੋਂ ਕੋਈ ਇੱਕ ਛੋਟੀ ਮੋਟੀ ਗਲਤੀ ਵੀ ਹੋ ਜਾਂਦੀ ਹੈ ਨੇਤਾਵਾਂ ਪਾਸੋਂ, ਤੋ ਸਾਰੇ ਚੰਗੇ ਕੰਮ ਭੁੱਲ ਕੇ ਅਤੇ ਲੋਕ ਉਸ ਇੱਕ ਮਾੜੇ ਕੀਤੇ ਕੰਮ ਨੂੰ, ਮਾੜੇ ਕੀਤੇ ਭਾਸ਼ਣ ਨੂੰ, ਮਾੜੇ ਕੀਤੇ ਸੰਬੋਧਨ ਨੂੰ ਯਾਦ ਰੱਖਦੇ ਹਨ, ਕਿਉਂਕਿ ਸਮਾਂ ਕੁਝ ਦਿਨਾਂ ਦਾ ਹੀ ਹੁੰਦਾ ਹੈ ਅਤੇ ਉਸ ਸਮੇਂ ਦੇ ਵਿੱਚ ਲੋਕ ਵੀ ਜਜ਼ਬਾਤੀ ਹੋ ਜਾਂਦੇ ਹਨ।
ਜਦੋਂ ਇਹਦੇ ਵਿੱਚ ਸਿਆਸੀ ਲੀਡਰਾਂ ਨੂੰ ਬੜਾ ਸੋਚ ਕੇ ਸਮਝ ਕੇ ਤੋ ਪਲ ਪਲ ਦੇ ਉੱਤੇ ਆਪਣਾ ਜਿਹੜਾ ਉਹ ਬਿਆਨ ਤੇ ਬਾਜੀ ਜਿਹੜੀ ਹੈ ਕਰਨੀ ਪੈਂਦੀ ਹੈ। ਆ ਜਾਣੇ ਅਣਜਾਣੇ ਵਿੱਚ ਕੁਝ ਭੁੱਲਾਂ ਵੀ ਸਿਆਸੀ ਲੀਡਰਾਂ ਪਾਸੋਂ ਹੋ ਜਾਂਦੀਆਂ ਹਨ ਅਤੇ ਫਿਰ ਉਹਦੇ ਨਤੀਜੇ ਜਿਹੜੇ ਆ ਉਹ ਫਿਰ ਉਹ ਆਪ ਸਭ ਦੇ ਸਾਹਮਣੇ ਆ ਜਾਂਦੇ ਹਨ। ਸੋ ਸਿਆਸੀ ਲੀਡਰਾਂ ਨੂੰ ਵੀ ਬੜਾ ਸੋਚ ਸਮਝ ਕੇ ਬਿਆਨਬਾਜ਼ੀਆਂ ਦੇ ਵਿੱਚ ਜਾਂ ਜਿਹੜਾ ਵੀ ਅਗਲਾ ਕੋਈ ਤੁਸੀਂ ਭਾਸ਼ਣ ਕਰਨਾ, ਭਾਸ਼ਣ ਦਿੰਦੇ ਹੋ ਅਤੇ ਲੋਕ ਹਿੱਤ ਵਿੱਚ ਰੱਖ ਕੇ ਹੀ, ਲੋਕਾਂ ਦੇ ਖਿਆਲ ਰੱਖ ਕੇ ਉਹਨਾਂ ਦੇ ਸਾਹਮਣੇ ਜੋ ਸੰਬੋਧਨ ਹੋ ਰਿਹਾ ਹੈ ਉਹ ਕੋਈ ਵਾਦ ਵਿਵਾਦ ਵਾਲਾ ਨਾ ਬਣ ਜਾਵੇ। ਇਸ ਕਰਕੇ ਸੋਚ ਸਮਝ ਕੇ ਜਿਹੜੀ ਹੈ ਸਾਰੀ ਗੱਲਬਾਤ ਜਿਹੜੀ ਹੈ ਕਰਨੀ ਚਾਹੀਦੀ ਹੈ। ਇਹ ਜਿਹੜੇ ਲੋਕਾਂ ਦੇ ਹਿੱਤਾਂ ਦੀ ਗੱਲ ਜਿਹੜੀ ਆ, ਲੋਕਾਂ ਲੋਕ ਹਿੱਤ ਤਾਂ ਹੀ ਹੁੰਦੀ ਆ ਜਦੋਂ ਲੋਕਾਂ ਦੇ ਵਿੱਚ ਅਸੀਂ ਖਰੇ ਉਤਰਾਂਗੇ। ਤੋ ਇਹਦੇ ਵਿੱਚ ਅੱਜ ਤਾਂ ਮੈਂ ਇੰਨਾ ਹੀ ਵਿਚਾਰ ਜਿਹੜਾ ਪੇਸ਼ ਕਰਦਾ ਹਾਂ। ਇਸ ਸੰਬੰਧੀ ਫੇਰ ਕੱਲ੍ਹ ਨੂੰ ਅਗਲਾ ਜਿਹੜਾ ਵਿਚਾਰ ਹੈ ਉਹ ਲੈ ਕੇ ਆਪ ਸਭ ਦੇ ਸਾਹਮਣੇ ਪੇਸ਼ ਹੋਵਾਂਗੇ। ਇੱਥੇ ਹੀ ਮੈਂ ਸਮਾਪਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।